ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਦੇ ਵਿੱਚ ਤੇ ਉਸੇ ਚਿਹਰੇ ਦੇ ਘਰੇ ਫਿਰ ਮੈਂ ਇਸ ਟਾਈਮ ਮੌਜੂਦ ਆ ਜਿਹੜੇ ਭਰਾ ਦੇ ਕੋਲੇ ਕੱਟੀਆਂ ਝੋਟੀਆਂ ਆਉਂਦੀਆਂ ਮਿੱਤਰੋ ਨੀਲੀ ਰਾਵੀ ਦੀਆਂ। ਤੇ ਅੱਜ ਫੇਰ ਤੁਹਾਨੂੰ ਤਿੰਨ ਨੀਲੀ ਰਾਵੀ, ਚਾਰ ਸੌਰੀ ਚਾਰ ਨੀਲੀ ਰਾਵੀ ਦੇ ਜਾਨਵਰ ਦਿਖਾਉਣੇ ਆ ਮਿੱਤਰੋ। ਆਪਾਂ ਚਾਰਾਂ ਜਾਨਵਰਾਂ ਦੀ ਡਿਟੇਲ ਕੱਲੇ ਕੱਲੇ ਦੀ ਜਾਣਦੇ ਹੋਏ ਮਿਲਦੇ ਆ ਮਿੱਤਰੋ। ਆਪਾਂ ਸ਼ੁਰੂਆਤ ਕਰਾਂਗੇ ਉਹ ਚਿੱਟੇ ਮੂੰਹ ਵਾਲੀ ਤੋਂ, ਉਹ ਤੋਂ ਬਾਅਦ ਅਗਲੀ ਕਰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ,
ਮਾੜਾ ਜਿਹਾ ਉੱਚਾ ਬੋਲੀ ਜਾਇਓ। ਤੇ ਹੋਰ ਸਿਹਤਾਂ ਸੁਣਾਓ?
ਬਸ ਕਿਰਪਾ ਗੁਰੂ ਦੀ।
ਚਲੋ ਸ਼ੁਕਰ ਆ ਜੀ। ਅੱਛਾ ਬਾਈ, ਅੱਜ ਚਾਰ ਜਾਨਵਰ ਆ ਗਏ ਹੈ?
ਹਾਂਜੀ
ਠੀਕ ਆ। ਅੱਛਾ, ਪਹਿਲੇ ਨੰਬਰ ਤੇ ਕੱਟੀ ਖੜੀ ਆ ਜਿਹੜੀ ਵੱਡੀ, ਕਿੰਨੀ ਉਮਰ ਦੀ ਆ ਬਾਈ?
ਹਾਂਜੀ। ਇਹ ਹੈਗੀ ਆ ਅਠਾਰਾਂ ਉੱਨੀ ਮਹੀਨਿਆਂ ਦੀ।
ਅਠਾਰਾਂ ਉੱਨੀ ਮਹੀਨਿਆਂ ਦੀ ਹੈ।
ਹਾਂ, ਬਹੁਤ, ਹਾਂ, ਬਰੀਕੀਆਂ ਬਰੂਕੀਆਂ ਬਹੁਤ ਆ ਕਰਮ ਵਾਲੇ ਚ।
ਠੀਕ ਆ। ਅੰਗਾਰਾਂ ਦੀ ਚੰਗੀ ਆ ਹਨਾ? ਹੂੰ, ਪਟਾ ਵੀ ਮੂੰਹ ਦੇ ਟੇਢਾ ਆ ਗਿਆ ਹਨਾ?
ਪਟਾ, ਹਾਂ, ਸਿੰਗ ਚਿੱਟਾ ਇੱਕ ਇੱਧਰਲਾ।
ਹੂੰ ਹੂੰ, ਇੱਕ ਚਿੱਟਾ ਗਿਆ, ਇੱਕ ਕਾਲਾ।
ਹਾਂ,
ਅੱਛਾ ਬਾਈ, ਤੇ ਕਿੰਨੇ ਮਹੀਨਿਆਂ ਦੀ ਦੱਸਿਆ ਸੀ?
ਇਹ ਅਠਾਰਾਂ ਉੱਨੀ ਮਹੀਨਿਆਂ ਦੀ ਹੈਗੀ ਆ।
ਅਠਾਰਾਂ ਉੱਨੀ ਮਹੀਨੇ।
ਹਾਂ
ਵੀ ਮੰਨ ਲਾ ਦੋ ਕੁ ਬੋਰੀਆਂ ਫੇੜਦੇ ਚਰ ਗਈਆਂ ਤੇ ਝੋਟੀ ਕਹੂਗੀ ਉੱਡ ਜੂ ਉੱਡ ਜੂ ਹਨਾ?
ਹਾਂ, ਉੱਡ ਜੂ ਉੱਡ ਜੂ। ਹਾਂ,
ਹਾਂ। ਅੱਛਾ ਬਾਈ, ਥੱਲੋਂ ਥਣ ਥੁਣ ਚੰਗੇ ਆ?
ਚਾਰੇ ਥਣ, ਝੋਲੀ ਬਹੁਤ ਆ, ਲੇਵੇ ਚ ਡੱਬ ਧੁੰਨੀ ਥੱਲੇ ਚਿੱਟੀ।
ਠੀਕ ਆ। ਮਾੜਾ ਜਿਹਾ ਕਰਿਓ, ਆਪਾਂ ਝੋਲੀ ਵਿਖਾਈ ਦਈਏ ਇਹਦੀ ਵੱਡੀ ਦੀ। ਮੈਂ ਤੁਹਾਨੂੰ ਦੀ ਇੱਥੋਂ ਹੀ ਖਿੱਚ ਦੇਣਾ ਆਪਾਂ ਮਿੱਤਰੋ। ਹੂੰ, ਠੀਕ ਆ ਬਾਈ, ਓਕੇ। ਅੱਛਾ ਬਾਈ ਵੀਰੇ, ਕਿੰਨੇ ਦਾ ਦੇ ਦਈਏ ਆਪਾਂ ਇਹ?
ਇਹ ਸਤਾਈ ਹਜ਼ਾਰ ਦੀ ਦੇ ਦੇਵਾਂਗੇ।
ਸਤਾਈ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਹੋ ਜੂਗਾ ਇਹਦੇ ਵਿੱਚ?
ਹਾਂ, ਵਿੱਚ ਹੋ।
ਠੀਕ ਆ ਬਾਈ। ਅੱਛਾ ਬਾਈ, ਦੋ ਨੰਬਰ ਤੇ ਕੱਟੀ ਆ ਜਿਹੜੀ, ਇਹ ਕਿੰਨੀ ਉਮਰ ਦੀ ਆ ਬਈ ਸੱਜਣਾ?
ਹਾਂਜੀ, ਇਹ ਸਾਲ ਦੀ ਹੈ ਜੀ।
ਸਾਲ ਦੀ ਆ।
ਹਾਂਜੀ, ਬਹੁਤ ਚੰਗੀ ਆ।
ਕੱਟੀ ਦੇ ਆ ਰਹਿੰਦੇ ਵੀ ਬਹੁਤ ਚੰਗੇ ਯਾਰ।
ਹਾਂ, ਦੋਨੇ ਸਿੰਗ ਹਿਲਦੇ ਆ, ਇਹ ਮੀਣੀ ਆ ਇਹ,
ਠੀਕ ਆ। ਸਿੰਗ ਵੀ ਹਿਲਦੇ ਹੁਲਦੇ ਹੁੰਦੇ ਕਿ ਨਹੀਂ? ਮੀਣੀ ਆ ਹੈ। ਕਿਆ ਬਾਤ ਆ ਫਿਰ ਤਾਂ। ਕਿੰਨੇ ਚਿਰ ਦੀ ਇਹ ਬਾਈ?
ਇੱਕ ਸਾਲ ਦੀ ਆ।
ਇੱਕ ਸਾਲ ਦੀ। ਇਹ ਕਿੰਨੇ ਦੀ ਦੇ ਦਈਏ ਬਾਈ?
ਹਾਂਜੀ, ਇਹ ਪੱਚੀ ਹਜ਼ਾਰ ਦੀ ਦੇ ਦੇ।
ਜੇ ਕੋਈ ਆਖੇ ਵੀ ਜੋੜਾ ਹੀ ਲੈਣਾ ਯਾਰ, ਜੋੜੇ ਦਾ ਹੀ ਨਿਬੇੜ ਕੰਮ ਬਣਦਾ ਤਾਂ ਬਵੰਜਾ ਵਾ, ਤੇ ਤੂੰ ਦੱਸ ਵੀ ਕਿੰਨੇ ਦੇਣੇ ਆ ਤੇ ਫਿਰ?
ਫਿਰ ਉਹੋ ਜਿਹਾ ਮਾਨਤਾਨ ਕੋਈ ਨਹੀਂ, ਜੋੜਾ ਲਊਗਾ ਭਰਾ ਦਾ ਮਾਨਤਾਨ ਵੱਧ ਹੋ ਜੂ ਖੁੱਲਾ।
ਅੱਛਾ, ਮਾਨਤਾਨ ਖੁੱਲਾ ਕਰ, ਪਹੁੰਚ ਨਹੀਂ ਕਰਦਾ ਫਿਰ
ਪਹੁੰਚ ਹੁਣ ਆਏ ਆ ਵੀ ਮਾਨਤਾਨ ਨਹੀਂ ਖੁੱਲਾ ਕਰ ਦਿਆਂਗੇ, ਪਹੁੰਚ ਕਾਹਨੂੰ ਰੱਖਣੀ ਆ, ਮਾਨਤਾਨ ਨਹੀਂ ਉਹੋ ਜਿਹਾ ਖੁੱਲਾ ਕਰ ਦਿਆਂਗੇ।
ਹੈ? ਠੀਕ ਆ ਬਾਈ, ਠੀਕ ਆ।
ਹਾਂ
ਅੱਛਾ, ਤੇਰਾ ਇਰਾਦਾ ਵੀ ਛੱਡ ਹੀ ਦਿਆਂਗੇ ਹਨਾ, ਵੀ ਅਗਲਾ ਕਿਰਾਏ ਨੂੰ ਗਿਣਦਾ ਨਹੀਂ ਤਾਂ ਜਿਹੜੇ ਹੱਥੀਂ ਮੋੜ ਤੇ ਉਹਨਾਂ ਦਾ ਮਤਲਬ।
ਹਾਂ ਹਾਂ ਹਾਂ, ਮੋੜ ਤੇ ਉਹਦਾ। ਹਾਂ ਹਾਂ,
ਹਾਂ, ਠੀਕ ਆ ਬਾਈ। ਇਹ ਤਾਂ ਹੋ ਗਈਆਂ ਆਪਣੀਆਂ ਦੋ ਨੰਬਰ ਤੇ।
ਹਾਂਜੀ,
ਆ ਇੱਕ ਕੱਟੀ ਹੋਰ ਤਿੰਨ ਨੰਬਰ ਤੇ ਖੜੀ ਆ ਯਾਰ,
ਇਹ ਵੀ ਸਾਲ ਦੀ ਉਮਰ ਦੀ ਹੈ।
ਸਾਲ ਦੀ ਆ ਹੈ।
ਹਾਂਜੀ,
ਠੀਕ ਆ ਬਾਈ। ਅੱਛਾ, ਤੇ ਇਹ ਕਿੰਨੇ ਦੀ ਦੇ ਦਾਂਗੇ ਬਾਈ ਆਪਾਂ?
ਇਹ ਦੇ ਦਿਆਂਗੇ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ।
ਹਾਂ,
ਅੱਛਾ ਬਾਈ, ਝੋਲੀ ਝੋਲੀ ਦੀ ਇਹ ਵੀ ਚੰਗੀ ਆ ਕੱਟੀ।
ਝੋਲੀ ਦੀ ਬਹੁਤ ਚੰਗੀ ਆ ਇਹਨਾਂ ਦੋਹਾਂ ਦੇ ਕੱਟੀਆਂ ਦੇ।
ਹੂੰ,
ਇਹਦੇ ਤਿੰਨ ਥਣ ਚਿੱਟੇ ਆ, ਉਹਦੇ ਊਂ ਡਾਬਾ ਲੇਵੇ ਚ।
ਉਹਦੇ ਊਂ ਡਾਬਾ ਤੇ ਇਹਨਾਂ ਦਾ ਤਿੰਨ ਆ ਜਿਹੜੀ ਲਾਸਟ ਵਾਲੀ ਤੇ ਹੈ।
ਇਹਦੇ ਤਿੰਨ ਥਣ ਗੁਲਾਬੀ ਆ ਇੱਕ। ਨਹੀਂ, ਉਹ ਜਿਹੜੀ ਖੂੰਜੇ ਵਾਲੀ ਹੈ।
ਅੱਛਾ, ਖੂੰਜੇ ਵਾਲੀ ਤੇ।
ਹਾਂ, ਧੁੰਨ ਚਿੱਟਾ, ਧੁੰਨ ਤਾਂ ਦੀਂਦਾ ਹੀ ਹੈ, ਲੈ ਥੱਲੇ ਡਾਬਾ, ਮੂੰਹ ਦੇ, ਹਾਂ, ਮੂੰਹ ਦੇ ਠੋਡੀ ਥੱਲੇ ਚਿੱਟੀ ਆ।
ਹਾਂ। ਹੂੰ, ਅੱਛਾ, ਮੂੰਹ ਵਿਖਾਈ ਬਈ ਇਹਨੂੰ, ਮੂੰਹ ਨਹੀਂ ਵਿਖਾਉਂਦੀ ਯਾਰ। ਹੂੰ, ਮਾੜਾ ਜਿਹਾ ਕਰੀ ਇਹਨੂੰ, ਖੋਲ ਹੀ ਲਿਆਈ ਪਾਉਂਦੀ ਇਹਨੂੰ, ਕੋਈ ਨਾ ਪੂਰੀ ਵਿਖਾਈ ਦਈਏ ਯਾਰ ਇਹ ਵੀ ਤਸੱਲੀ ਦੀ ਨਾਲ।
ਅੱਛਾ, ਇਹ ਉਮਰ ਕਿੰਨੀ ਦੀ ਦੱਸਿਆ ਸੀ ਬਾਈ?
ਇੱਕ ਸਾਲ ਦੀ ਹੈ ਜੀ,
ਇੱਕ ਸਾਲ ਦੀ ਇਹ ਆ। ਹਾਂ, ਪਰ ਇੱਕ ਗੱਲ ਆ, ਦੋਵੇਂ ਭੈਣਾਂ ਹੀ ਲੱਗਦੀਆਂ ਹਨਾ, ਹੈ ਕੋਈ ਉੱਨੀ ਇੱਕੀ ਫਰਕ ਹੀ ਲੱਗਦਾ ਨਾ।
ਭੈਣਾਂ ਹੀ ਲੱਗਦੀਆਂ
ਹੂੰ, ਠੀਕ ਆ ਬਾਈ।
ਆ ਠੋਡੀ ਠਾਡੀ ਥੱਲੇ।
ਹੂੰ, ਬਾ ਬੰਨ ਦਿਓ ਜੀ, ਬੰਦ। ਬਾਕੀ ਮੂੰਹ ਮਾ ਬੜਾ ਚੰਗਾ ਕੱਟੀਆਂ ਦਾ ਹਨਾ।
ਇੱਕੋ ਜਿਹੀਆਂ ਦੋਨੇ ਹਨਾ।
ਹੂੰ
ਉਹਦੇ ਮਾੜੀ ਜਿਹੀ ਮੁੱਛ ਆ ਇਹਦੀ ਹਨਾ।
ਹੂੰ ਆ ਲੈ ਮਿੱਤਰੋ, ਵਾਕਿਆ ਸਹੀ ਆ ਬਾਈ। ਆ ਯਾਰ ਇਹ ਜੋਟਾ ਬਣਦਾ ਸਹੀ ਤਾਂ ਟਿਕਾਣੇ ਦਾ ਹੈ, ਜੋਟਾ ਦਾ ਬਣਦਾ ਇਹ।
ਹਾਂਜੀ ਹਾਂਜੀ,
ਚੱਲ ਆਪਾਂ ਉਹ ਬਣਾਤਾ, ਚੱਲ ਕੋਈ ਨਾ।
ਚਲੋ ਕੋਈ ਨਹੀਂ, ਭਰਾ ਨੇ ਜੇ ਇਹ ਇਕੱਠੀਆਂ ਕਰਨੀਆਂ ਇਹ ਕਰ ਲੈਣਗੇ।
ਆ ਇਹ ਕਰ ਲੈ, ਕਿਹੜਾ ਆਪਾਂ ਕਿਹੜਾ ਮੋੜ ਦੇਣਾ।
ਮੋੜ
ਅੱਛਾ, ਇਹ ਕਿੰਨੇ ਦਾ ਦੇ ਦਈਏ ਬਾਈ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ।
ਬਾਈ ਹਜ਼ਾਰ ਦੀ।
ਹਾਂਜੀ, ਹਾਂ ਹਾਂ ਹੋਊਗਾ।
ਤੇ ਲਾਡ ਪਿਆਰ ਵਿੱਚੋਂ। ਅੱਛਾ, ਤੇ ਇੱਕ ਆ ਗਈ ਆ ਲਾਸਟ ਦੇ ਉੱਤੇ ਹੈ।
ਹਾਂਜੀ, ਇਹ ਉੱਨੀ ਉਮਰ ਦੀ ਇਹ ਆ।
ਇਹ ਕਿੰਨੇ ਚਿਰ ਦੀ ਪਾਈ ਯਾਰ? ਉੱਨੀ ਉਮਰ ਦੀ ਹੈ ਯਾਰ, ਹੈ ਸਾਲ ਦੀ ਹੋਈ।
ਹਾਂ ਹਾਂ, ਸਾਲ ਨੂੰ ਇਹ ਆ।
ਹਾਂ, ਜਾਂ ਮਹੀਨਾ ਬਾਹਰ ਮੰਨ ਲਾ ਜਾਂ ਮਹੀਨਾ ਮੰਨ ਲਾ ਘੱਟ।
ਬਸ ਬਸ, ਹਾਂ ਹਾਂ, ਜਾਣੀ ਇਉਂ ਹੈ ਕਈ ਭਰਾ ਮੰਨ ਲਓ ਸਾਲ ਦੀਆਂ ਕੱਟੀਆਂ, ਸਾਲ ਦੇ ਘੇਰੇ ਵਾਲੀਆਂ ਪੂਰੀਆਂ ਹੈਗੀਆਂ, ਇਹ ਨਿੱਕੀਆਂ ਨਹੀਂ ਹੈ ਕਹਿ ਦਈਏ,
ਅੱਛਾ, ਹਾਂ ਹੈਗੀਆਂ। ਹਾਂ, ਉਹ ਹੀ ਕੱਟੀ ਇੱਕ ਵੱਡੀ ਆ, ਬਾਕੀ ਤਾਂ ਤਿੰਨੇ ਸਾਲ ਵਾਲੀਆਂ।
ਸਾਲ ਵਾਲੀਆਂ ਹੀ ਆ। ਹਾਂ, ਬਾਕੀ ਉਹ ਤਾਂ ਵਜਨ ਵਾਲੀਆਂ ਹੀ ਆ ਮੰਨ ਲਓ ਦੋਨੇ ਦਾ।
ਹਾਂ ਹੂੰ ਅੱਛਾ ਬਾਈ, ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹ ਤੇਈ ਹਜ਼ਾਰ ਦੀ ਦੇ ਦਾਂ।
ਤੇਈ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ
ਹੁਣ ਵੀ ਚਾਰ ਕੱਟੀਆਂ ਹੋ ਗਈਆਂ, ਜੇ ਕੋਈ ਲਵੇ ਚਾਰੇ ਕੱਟੀਆਂ ਇਕੱਠੀਆਂ ਵੀ ਚੱਲ ਚਾਰੇ ਚਾਰਾਂ ਦੇ ਯਾਰ ਕਿਰਾਇਆ ਪਹੁੰਚ ਕਰਦੀ ਐ ਤਾਂ ਨਾ ਕਰ ਯਾਰ।
ਹਾਂਜੀ, ਚਾਰਾਂ ਦਾ ਚਲੋ ਕਰ ਦਿਆਂਗੇ।
ਹਾਂ, ਚਾਰਾਂ ਕੱਟੀਆਂ ਦਾ ਲੈ ਮਿੱਤਰੋ ਪਹੁੰਚ, ਤੁਸੀਂ ਇੱਕ ਲੈ ਦਿਓ ਆਪਦੇ ਚਾਚੇ ਨੂੰ ਤੇ ਦੋ ਰੱਖ ਲਿਓ ਤੁਸੀਂ, ਤੇ ਫਿਰ ਜੇ ਤਾਇਆ ਗੁੱਸੇ ਹੁੰਦਾ ਹੋਇਆ ਤੇ ਇੱਕ ਲੈ ਦਿਓ ਉਹਨੂੰ। ਵੀ ਕਹਿਣ ਤੋਂ ਭਾਵ ਆ ਵੀ ਇੱਕੋ ਗਲੀ ਦੇ ਵਿੱਚ ਲਵਾ ਲਿਓ ਜਾ ਕੇ, ਤੇ ਕਿਰਾਇਆ ਤੁਹਾਡਾ ਮਿੱਤਰੋ ਫਰੀ ਹੋ ਜਾਣਾ ਤੇ ਕੱਟੀਆਂ ਦਾ ਸੌਦਾ ਜਿਹੜਾ ਉਹਦੇ ਵਿੱਚੋਂ ਮਾਨਤਾਨ ਹੋ ਜਾਣਾ। ਚਾਰ ਜਾਨਵਰ ਆ, ਚਾਰਾਂ ਦੀ ਡਿਟੇਲ। ਇਹਦੀ ਝੋਲੀ ਵਿਖਾ ਦਈਏ ਮਾੜੀ?
ਇਹਦੀ ਵੀ ਵਿਖਾ, ਇਹਦੇ ਵੀ ਧੁੰਨ ਤੇ ਵੀ ਨਿਸ਼ਾਨ ਆ, ਦੂਰ ਤੇ ਵੀ ਆ।
ਹਾਂ, ਵਿਖਾ ਹੀ ਦਈਏ ਇਹਦੀ ਵੀ। ਠੀਕ ਆ, ਠੀਕ ਆ। ਆ ਵੇਖੋ ਮਿੱਤਰੋ ਝੋਲੀ ਕਰਮ ਵਾਲੀ ਦੀ। ਠੀਕ ਆ ਬਾਈ। ਅੱਛਾ, ਇਹ ਜਾਨਵਰ ਬਾਈ ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਤੇ ਕਰਨੀ ਆ ਤੁਸੀਂ ਮਿੱਤਰੋ ਵੀਰ ਨਾਲ ਗੱਲਬਾਤ। ਪਿੰਡ ਬਲਾਸਪੁਰ ਆ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮਿੱਤਰੋ ਮੋਗਾ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਆ ਜਾਂਦਾ ਵਾ। ਗੱਲਬਾਤ ਲਈ ਨੰਬਰ ਲਾਤਾ ਵਾ ਸਕਰੀਨ ਦੇ ਉੱਤੇ, ਜਿਹੜਾ ਜਾਨਵਰ ਪਸੰਦ ਆ ਫਿਰ ਚੱਕੋ ਫੋਨ ਤੇ ਉਠਾ ਲਓ ਘੰਟੀ, ਤੇ ਘੰਟੀ ਵੱਜੂਗੀ ਜਦੋਂ ਬਾਈ ਨੂੰ ਲੱਗ ਜੂ ਪਤਾ ਵੀ ਕੱਟੀਆਂ ਵਾਲਿਆਂ ਦਾ ਆ ਗਿਆ ਫੋਨ, ਤੇ ਫਿਰ ਹੋ ਜੂਗੀ ਤੁਹਾਡੀ ਗੱਲ ਤੇ ਗੱਲ ਨਾਲ ਹੀ ਹੋਊਗਾ ਮਸਲਾ ਹੱਲ। ਧੰਨਵਾਦ।